ਪਤਿਤ ਪਾਵਨ ਦੁਖ ਭੈ ਭੰਜਨ ਅਹੰਕਾਰ ਨਿਵਾਰਨ ਹੈ।
ਅਹੰਕਾਰ ਨਿਵਾਰਨ ਹੈ ਭਵ ਖੰਡਨ।
ਅਹੰਕਾਰ ਨਿਵਾਰਨ ਹੈ ਭਵ ਖੰਡਨ। ਭਗਤੀ ਤੋਖਿਤ ਦੀਨ ਕਿਰਪਾਲਾ ਗੁਣੈ ਨ ਕਿਤਹੀ ਹੈ ਭਿੱਗਾ।
ਭਗਤੀ ਤੋਂ ਖਿਤ, ਭਗਤੀ ਤੋਂ ਪ੍ਰਸੰਨ ਹੋ ਜਾਂਦੇ ਹਨ। ਦੀਨ ਕਿਰਪਾਲਾ, ਇੱਥੇ ਵਿਸਰਾਮ ਹੈ। ਗੁਣੇ ਨਾ ਕਿਤ ਹੀ ਹੈ ਭਿੱਗਾ, ਭਿੱਗਾ ਉਚਾਰਨ ਕਰਨਾ ਇਸ ਨੂੰ। ਗੁਣੇ ਨਾ ਕਿਤ ਹੀ ਹੈ ਭਿੱਗਾ,
ਭਗਤੀ ਤੋਖਿਤ ਦੀਨ ਕਿਰਪਾਲਾ ਗੁਣੈ ਨ ਕਿਤਹੀ ਹੈ ਭਿੱਗਾ।
ਯਾਨੀ ਗੁਣਾਂ ਦੇ ਨਾਲ ਨਹੀਂ ਭਿੱਜਦਾ ਹੈ, ਪ੍ਰਸੰਨ ਹੁੰਦਾ ਹੈ, ਭਗਤੀ ਨਾਲ ਪ੍ਰਸੰਨ ਹੁੰਦੇ ਹਨ।
ਨਿਰੰਕਾਰ ਅਛਲ ਅਡੋਲੋ।
ਹਾਂ, ਨਿਰੰਕਾਰ ਤੇ ਵਿਸਰਾਮ। ਅਛਲ ਅਡੋਲੋ।
ਜੋਤ ਸਰੂਪੀ ਸਭ ਜਗ ਮੌਲੋ। ਸੋ ਮਿਲੈ ਜਿਸ ਆਪ ਮਿਲਾਏ ਆਪਹੁ ਕੋਇ ਨ ਪਾਵੈਗਾ।
ਆਪਹੁ ਕੋਇ ਨਾ ਪਾਵੇਗਾ।
ਆਪੇ ਗੋਪੀ ਆਪੇ ਕਾਨਾ ਆਪੇ ਗਊ ਚਰਾਵੈ ਬਾਨਾ।
ਆਪੇ ਗੋਪੀ ਆਪੇ ਕਾਨਾ, ਕਾਨਾ ਭਾਰਾ ਬੋਲਣਾ। ਆਪੇ ਗਊ ਚਰਾਵੈ ਬਾਨਾ, ਚਰਾਵੈ।
ਕਿੱਥੇ ਰੋਣਾ ਸਾਹਿਬ?
ਆਪੇ ਗਊ ਚਰਾਵੈ ਬਾਨਾ, ਇਸ ਤਰ੍ਹਾਂ ਵੀ ਠੀਕ ਹੈ। ਆਪੇ ਗਊ ਚਰਾਵੈ ਬਾਨਾ, ਆਪੇ ਹੀ ਗਊ ਰੂਪ ਹੋ ਕੇ ਹੈ ਗਊ ਨੂੰ ਚਰਾਉਂਦੇ ਹਨ ਜੰਗਲ 'ਚ। ਆਪੇ ਗਊ ਚਰਾਵੈ ਬਾਨਾ, ਚਾਲ ਨਾਲ ਗਊ ਤੇ ਲਾਓ।
ਆਪੇ ਗਊ ਚਰਾਵੈ ਬਾਨਾ ਆਪ ਉਪਾਵਹਿ ਆਪ ਖਪਾਵਹਿ ਤੁਧ ਲੇਪ ਨਹੀਂ ਇਕ ਤੇਲ ਰੰਗਾ। ਏਕ ਜੀਹ ਗੁਣ ਕਵਣ ਬਖਾਨੈ ਸਹਸ ਫਾਣੀ ਸੇਖ ਅੰਤ ਨ ਜਾਣੈ। ਫਣੀ ਤੇ ਲਾਵਾਂ।
ਹਾਂ, ਸਹਿਸ ਫਨੀ ਸੇਖ ਅੰਤ ਨ ਜਾਣੈ।
ਨਵਤਨ ਨਾਮ ਜਪੈ ਦਿਨ ਰਾਤੀ।
ਨਵਤਨ ਨਾਮ ਜਪੈ ਦਿਨ ਰਾਤੀ, ਇੱਥੇ ਵਿਸਰਾਮ।
ਨਵਤਨ ਨਾਮ ਜਪੈ ਦਿਨ ਰਾਤੀ ਇਕ ਗੁਣ ਨਾਹੀ ਪ੍ਰਭ ਕਹਿ ਸੰਗਾ। ਓਟ ਗਹੀ ਜਗਤ ਪੇਤ ਸਰਣ ਆਇਆ। ਭੈ ਭਿਆਨਕ
ਜਮਦੂਤ।
ਭੈ ਭਿਆਨਕ ਜਮ ਦੂਤ ਦੁੱਤਰ ਹੈ ਮਾਇਆ। ਹੋ ਕਿਰਪਾਲ ਇੱਛਾ ਕਰ ਰਾਖੋ ਸਾਧ ਸੰਤਨ ਕੈ ਸੰਗ ਸੰਗਾ। ਦ੍ਰਿਸ਼ਟਮਾਨ ਹੈ ਸਗਲ ਮਿਥੇਨਾ ਇਕ ਮਾਗੋ ਦਾਨ ਗੋਬਿੰਦ ਸੰਤ ਰੇਨਾ। ਮਸਤਕ ਲਾਏ ਪਰਮ ਪਦ ਪਾਵੋ ਜਿਸ ਪ੍ਰਾਪਤ ਸੋ ਪਾਵੈਗਾ।
ਜਿਨ ਕੋ ਕਿਰਪਾ ਕਰੀ ਸੁਖ ਦਾਤੇ।
ਜੇਨ ਕਉ ਕਿਰਪਾ ਕਰੀ ਸੁਖ ਦਾਤੇ।
ਜਿਨ ਕੋ ਕਿਰਪਾ ਕਰੀ ਸੁਖ ਦਾਤੇ ਤਿਨ ਸਾਧੂ ਚਰਨ।
ਲੈ ਇੱਥੇ ਵਿਸਰਾਮ ਲਾਉਣਾ ਹੈ। ਤਿੰਨ ਸਾਧੂ ਚਰਨ ਲੈ ਹਿਰਦੈ ਪਰਾਤੇ।
ਤਿਨ ਸਾਧੂ ਚਰਨ ਲੈ ਹਿਰਦੈ ਪਰਾਤੇ। ਸਗਲ ਨਾਮ ਨਿਧਾਨ ਤਿਨ ਪਾਇਆ। ਅਨਹਦ ਸ਼ਬਦ ਮਨ ਵਾਜੰਗਾ। ਕਿਰਤਮ ਨਾਮ ਕਥੇ ਤੇਰੇ ਜਿਹਬਾ।
ਹਾਂ, ਕਿਰਤਮ ਨਾਮ ਇੱਥੇ ਠਮਕ ਲਾ ਦੇਣੀ ਹੈ। ਕਥੇ ਤੇਰੇ ਇੱਥੇ ਵਿਸਰਾਮ। ਕਿਰਤਮ ਨਾਮ ਕਥੇ ਤੇਰੇ ਜਿਹਬਾ।
ਕਿਰਤਮ ਨਾਮ ਕਥੇ ਤੇਰੇ ਜਿਹਬਾ।
ਹਾਂ ਵੀ ਇਹ ਕਿਰਤਮ ਨਾਮ ਪਿੱਛੇ ਕਥਨ ਕੀਤੇ ਆ ਨਾ ਤੇਰੇ ਜਿਹਬਾ ਦੇ ਨਾਲ।
ਸਤਨਾਮ ਤੇਰਾ ਪਰਾ ਪੂਰਬਲਾ।
ਹਾਂਜੀ, ਸਤ ਨਾਮ ਤੇਰਾ ਪਰਾ ਪੂਰਬਲਾ।
ਕਹੁ ਨਾਨਕ ਭਗਤ ਪਏ ਸਰਣਾਈ। ਦੇਹੁ ਦਰਸ ਮਨ ਰੰਗ ਲੱਗਾ। ਤੇਰੀ ਗਾਤ ਮਿਤ ਤੂੰ ਹੈ ਜਾਣਹਿ। ਤੂੰ ਆਪੇ ਕਥਹਿ ਤੈ ਆਪ ਵਖਾਣਹਿ। ਨਾਨਕ ਦਾਸ ਦਾਸਨ ਕੋ ਕਰੀਅਹੁ। ਹਰ ਭਾਵੈ ਦਾਸਾ ਰਾਖ ਸੰਗਾ।
ਆਰੂ ਮਹੱਲਾ ਪੰਜਵਾ। ਅੱਲਹ ਅਗਮ ਖੁਦਾਈ ਬੰਦੇ।
ਹਾਂਜੀ, ਅੱਲਹ ਉਚਾਰਨ ਕਰਨਾ। ਅੱਲਹ ਅਗਮ ਖੁਦਾਈ ਬੰਦੇ।
ਛੋੜ ਖਿਆਲ ਦੁਨੀਆ ਕੇ ਧੰਦੇ, ਹੋਏ ਪੈ ਖਾਕ ਫਕੀਰ ਮੁਸਾਫਰ।
ਪੈ ਖਾਕ ਇਕੱਠਾ ਨਹੀਂ ਕਹਿਣਾ ਹੈ। ਹੋਏ ਪੈ ਖਾਕ ਇੱਥੇ ਠਮਕ, ਚਰਨਾਂ ਦੀ ਖਾਕ। ਹੋਏ ਪੈ ਖਾਕ ਫਕੀਰ ਮੁਸਾਫਰ ਇੱਥੇ ਵਿਸਰਾਮ ਹੈ।
ਇਹੋ ਦਰਵੇਸ ਕਬੂਲ ਦਰਾ, ਸੱਚ ਨਿਵਾਜ ਯਕੀਨ ਮੁਸੱਲਾ।
ਹਾਂਜੀ, ਇਸ ਨੂੰ ਮੁਸੱਲਾ ਹੀ ਉਚਾਰਨ ਕਰਨਾ ਹੈ। ਕਈ ਮੁਸਲਾ ਕਹਿ ਜਾਂਦੇ ਨੇ, ਇਸ ਕਰਕੇ ਮੁਸਲਾ ਨਹੀਂ ਬੋਲਣਾ, ਕੋਈ ਪਾਠ ਨਹੀਂ ਹੈ। ਸੱਚ ਨਿਵਾਜ ਯਕੀਨ ਮੁਸੱਲਾ।
ਮਨਸਾ ਮਾਰ ਨਿਵਾਰਿਹੁ ਆਸਾ।
ਇਹ ਆਸਾ ਪੋਲਾ ਬੋਲਣਾ ਹੈ, ਇਹਨੂੰ ਆਸਾ ਨਹੀਂ ਕਹਿਣਾ ਹੈ। ਮਨਸਾ ਮਾਰ ਨਿਵਾਰਿਓ, ਆਸਾ ਅਰਬੀ ਦਾ ਸ਼ਬਦ ਹੈ, ਇਸ ਨੂੰ ਡੰਡਾ ਜਿਹਨੂੰ ਕਹਿੰਦੇ ਆ ਫਕੀਰ ਪਕੜਦੇ ਹਨ।
ਦੇਹ ਮਸੀਤ ਮਨ ਮੌਲਾਣਾ, ਕਲਮ ਖੁਦਾਈ ਪਾਕ ਖਰਾ। ਸਰਾ ਸਰੀਅਤ ਲੈ ਕੰਮਾਵਹੁ।
ਹਾਂ, ਸਰਾ ਸਰੀਅਤ, ਇਸ ਸੱਸੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਸਰੀਅਤ ਨਹੀਂ ਕਹਿਣਾ। ਸਰਾ ਸਰੀਅਤ ਇੱਥੇ ਵਿਸਰਾਮ। ਲੈ ਕੰਮਾਵਹੁ ਤੇ ਟਿੱਪੀ ਲੱਗੀ ਹੈ, ਕਸ ਕੇ ਬੋਲਣਾ, ਕੰਮਾਵਹੁ।
ਤਰੀਕਤ ਤਰਕ ਖੋਜ ਟੋਲਾਵਹੁ।
ਹਾਂ, ਤਰੀਕਤ ਤਰਕ ਇੱਥੇ ਵਿਸਰਾਮ, ਖੋਜ ਟੋਲਾਵਹੁ।
ਮਾਰਫਤ ਮਨ ਮਾਰਹੁ ਅਬਦਾਲਾ।
ਮਾਰਫਤ ਇੱਥੇ ਯਮਕ ਲਾ ਦੇਣੀ ਹੈ, ਪਾਠ ਇਕੱਠਾ ਹੀ ਹੈ, ਮਾਰਫਤ ਇਕੱਠਾ ਵੱਖਰਾ ਨਹੀਂ ਕਹਿਣਾ। ਮਾਰਫਤ ਮਨ ਮਾਰੋ ਅਬਦਾਲਾ, ਇੱਥੇ ਵਿਸਰਾਮ ਹੈ।
ਮਿਲਹੁ ਹਕੀਕਤ ਜੇਤ ਫੇਰ ਨਾ ਮਰਾ।
ਮਿਲੋ ਹਕੀਕਤ, ਇੱਥੇ ਠਮਕ, ਜੇਤ ਫਿਰ ਨਾ ਮਰਾ।
ਕੁਰਾਨ ਕਤੇਬ ਦਿਲ ਮਾਹਿ ਕਮਾਹੀ, 10 ਔਰਾਤ ਰਖੋ ਬਦ ਰਾਹੀ।
ਹਾਂ, 10 ਪੋਲਾ ਬੋਲਣਾ ਹੈ, 10 ਔਰਾਤ, ਇੱਥੇ ਵਿਸਰਾਮ ਹੈ। ਰੱਖੋ ਬਾਦ ਰਾਹੀ, ਬਾਦ ਵੀ ਪੋਲਾ ਬੋਲਣਾ ਹੈ।
ਪੰਚ ਮਰਦ ਸਿੱਦਕ ਲੈ ਬਾਧਹੁ।
ਸਿੱਧਕ ਕਸ ਕੇ ਨਹੀਂ ਬੋਲਣਾ, ਸਿਦਕ ਪੋਲਾ ਬੋਲਣਾ। ਪੰਚ ਮਰਦ ਸਿਦਕ ਲੈ ਬੱਧ ਹੋ।
ਪੰਚ ਮਰਦ ਸਿਦਕ ਲੈ ਬਾਧਹੁ, ਖੈਰ ਸਬੂਰੀ ਕਬੂਲ ਪਰਾ। ਮੱਕਾ ਮਿਹਰ ਰੋਜਾ ਪੈ ਖਾਕਾ।
ਹਾਂ, ਮੱਕਾ ਮਿਹਰ, ਮਿਹਰ ਲਾ ਨਹੀਂ ਲਾਉਣੀ ਹੈ, ਸਿਹਾਰੀ ਹੈ। ਮੱਕਾ ਮਿਹਰ, ਇੱਥੇ ਵਿਸਰਾਮ। ਰੋਜਾ, ਇੱਥੇ ਯਮਕ ਲਾ ਦੇਣੀ ਹੈ। ਪੈ ਖਾਕਾ।
ਪਿਸਤ ਪੀਰ।
ਇਹ ਵਿਸਰਾਮ ਬੜਾ ਧਿਆਨ ਨਾਲ ਲਾਉਣਾ ਹੈ, ਯਾਦ ਰੱਖਣਾ ਹੈ। ਭਿਸਤ ਤੇ ਵਿਸਰਾਮ ਲੱਗਣਾ ਹੈ। ਭਿਸਤ ਪੀਰ ਲਫ਼ਜ਼ ਕਮਾਏ ਅੰਦਾਜ਼ਾ, ਪੀਰ ਲਫ਼ਜ਼ ਇੱਥੇ ਠਮਕ, ਕਮਾਏ ਅੰਦਾਜ਼ਾ।
ਪਿਸਤ ਪੀਰ ਲਫ਼ਜ਼ ਕਮਾਏ।
ਨਹੀਂ, ਪੀਰ ਲਫ਼ਜ਼ ਇੱਥੇ ਠਮਕ, ਕਮਾਏ ਅੰਦਾਜ਼ਾ।
ਪਿਸਤ ਪੀਰ ਲਫ਼ਜ਼ ਕਮਾਏ ਅੰਦਾਜ਼ਾ। ਹੂਰ ਨੂਰ ਮੁਸਕ ਖੁਦਾਇਆ, ਬੰਦਗੀ ਅੱਲਹ ਆਲਾ ਹੁਜਰਾ।
ਨਹੀਂ, ਆਲਾ ਨਹੀਂ ਕਹਿਣਾ, ਆਲਾ ਹੁਜਰਾ, ਆਲਾ ਆਲੇ ਦਰਜੇ ਦਾ ਚੰਗਾ ਉੱਤਮ ਜਿਸ ਨੂੰ ਕਹਿੰਦੇ ਹਨ। ਹੂਰ ਨੂਰ, ਇੱਥੇ ਠਮਕ, ਮੁਸਕ ਖੁਦਾਇਆ, ਇੱਥੇ ਵਿਸਰਾਮ ਹੈ। ਬੰਦਗੀ ਅੱਲਾਹ ਹੈ, ਇਹ ਬੰਦਗੀ ਅੱਲਾਹ ਹੈ, ਇਹ ਕਸ ਕੇ ਬੋਲਣਾ, ਇੱਥੇ ਠਮਕ ਹੈ। ਆਲਾ ਹੁਜਰਾ।
ਸੱਚ ਕਮਾਵੈ ਸੋਈ ਕਾਜੀ, ਜੋ ਦਿਲ ਸੁਧੈ ਸੋਈ ਹਾਜੀ।
ਹਾਂ, ਸੋਈ ਹਾਜੀ, ਥੋੜਾ ਜਿਹਾ ਕਸ ਕੇ ਬੋਲਣਾ, ਹੱਜ ਕਰਨ ਵਾਲਾ।
ਸੋ ਮੁੱਲਾ ਮਲਊਨ ਨਿਵਾਰੈ, ਸੋ ਦਰਵੇਸ ਜਿਸ ਸਿਫਤ ਧਰਾ।
ਹਾਂ, ਸੋ ਮੁੱਲਾ ਮਲਊਨ ਨਿਵਾਰੈ, ਇੱਥੇ ਵਿਸਰਾਮ। ਸੋ ਦਰਵੇਸ਼ ਜਿਸ ਸਿਫਤ ਧਰਾ।
ਸਭੇ ਵਖਤ ਸਭੇ ਕਰ ਵੇਲਾ।
ਸੱਬੇ, ਸੱਬੇ ਵਖਤ, ਸੱਬੇ ਕਰ ਵੇਲਾ।
ਖਾਲਕ ਯਾਦ ਦਿਲੈ ਮਹਿ ਮੌਲਾ।
ਮੌਲਾ ਨਹੀਂ ਕਹਿਣਾ, ਮੌਲਾ, ਇਹ ਪੋਲਾ ਬੋਲਣਾ। ਖਾਲਕ ਯਾਦ ਦਿਲੈ ਮਹਿ ਮੌਲਾ।
ਤਸਬੀ ਯਾਦ ਕਰੋ ਦਸ ਮਰਦਨ।
ਹਾਂ, 10 ਮਰਦਨ, ਇੱਥੇ ਵਿਸਰਾਮ।
ਸੁੰਨਤ ਸੀਲ ਬੰਧਾਨ ਬਰਾ। ਦਿਲ ਮਹਿ ਜਾਨਹੁ ਸਭ ਫਿਲਹਾਲਾ। ਖਿਲ ਖਾਨਾ ਬਿਰਾਦਰ ਹਮੂ ਜੰਜਾਲਾ।
ਹਾਂ, ਖਿਲਖਾਨਾ ਬਿਰਾਦਰ, ਇੱਥੇ ਵਿਸਰਾਮ। ਹਮੂ ਜੰਜਾਲਾ, ਖਿਲਖਾਨਾ ਇਕੱਠਾ ਹੀ ਪਾਠ ਹੈ, ਖੇਲ ਖਾਨਾ ਵੱਖਰਾ ਨਹੀਂ ਕਹਿਣਾ।
ਖਿਲਖਾਨਾ।
ਖਿਲਖਾਨਾ ਬਿਰਾਦਰ, ਇੱਥੇ ਵਿਸਰਾਮ। ਹਮੂ ਜੰਜਾਲਾ।
ਮੀਰ ਮਲਕ ਉਮਰੇ ਫਾਨਾਇਆ, ਏਕ ਮੁਕਾਮ ਖੁਦਾਏ ਦਰਾ।
ਹਾਂਜੀ, ਮੀਰ ਮਲਕ ਉਮਰੇ ਫਾਨਾਇਆ, ਮੀਰ ਮਲਕ ਉਮਰੇ ਫਾਨਾਇਆ, ਇੱਥੇ ਵਿਸਰਾਮ। ਏਕ ਮੁਕਾਮ ਖੁਦਾਏ ਧਰਾ।
ਅਵਲ ਸਿਫਤ।
ਨਹੀਂ, ਅੱਵਲ, ਇਹ ਅੱਵਲ ਪਹਿਲੀ, ਅੱਵਲ ਸਿਫਤ ਕਸ ਕੇ ਬੋਲਣਾ ਹੈ।
ਅਵਲ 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 ਦੂਜੀ ਸਾਬੂਰੀ ਅਵਲ।
ਅਵਲ ਸਿਫਤ ਦੂਜੀ ਸਾਬੂਰੀ, ਤੀਜੈ ਹਲੇਮੀ ਚੌਥੈ ਖੈਰੀ, ਪੰਜਵੈ ਪੰਜੇ ਇਕਤ ਮੁਕਾਮੈ, ਇਹ ਪੰਜ ਵਖਤ ਤੇਰੇ ਅਪਰ ਪਰਾ।
ਇਹ ਵੀ ਵਿਸਰਾਮ ਤੇ ਯਮਕਾਂ ਧਿਆਨ ਨਾਲ ਲਾਉਣੀਆਂ ਹਨ। ਪੰਜਵੈ, ਇੱਥੇ ਯਮਕ ਲਾ ਦੇਣੀ ਹੈ। ਪੰਜਵੈ ਪੰਜੇ ਇਕਤ ਮੁਕਾਮੈ, ਇਕਤ ਕਸ ਕੇ ਕਹਿਣਾ, ਪੰਜੇ ਇਕਤ ਮੁਕਾਮੈ, ਇੱਥੇ ਵਿਸਰਾਮ। ਇਹ ਪੰਜ ਵਖਤ ਤੇਰੇ, ਇੱਥੇ ਠਮਕ ਲਾ ਦੇਣੀ ਹੈ।
ਤੇਰੇ ਤੇ
ਹਾਂਜੀ, ਇਹ ਪੰਜ ਵਖਤ ਤੇਰੇ ਅਪਰ ਪਰਾ।
ਸਗਲੀ ਜਾਨ ਕਰੋ ਮੌਦੀਫਾ।
ਸਗਲੀ ਜਾਨ, ਇੱਥੇ ਵਿਸਰਾਮ ਲਾਉਣਾ ਹੈ। ਕਰੋ ਮੌਦੀਫਾ।
ਬਾਦ ਅਮਲ ਛੋੜ ਕਰੋ ਹੱਥ ਕੂਜਾ।
ਹਾਂ, ਬਾਦ ਪੋਲਾ ਬੋਲਣਾ ਹੈ। ਬਾਦ ਅਮਲ ਛੋੜ, ਇੱਥੇ ਵਿਸਰਾਮ ਹੈ। ਕਰੋ ਹੱਥ ਕੂਜਾ, ਕੂਜਾ ਕਸ ਕੇ ਬੋਲਣਾ ਹੈ।
ਖੁਦਾਏ ਏਕ ਬੁਝ ਦੇਵੋ ਬਾਂਗਾ।
ਨਹੀਂ, ਖੁਦਾਏ ਏਕ ਬੁੱਝ, ਇੱਥੇ ਠਮਕ ਲਾਉਣੀ ਹੈ, ਯਾਦ ਰੱਖਣ ਵਾਲੀ ਠਮਕ ਹੈ।
ਉਹ ਬਾਂਗਾ।
ਖੁਦਾਏ ਏਕ ਬੁੱਝ ਦੇਵਹੁ ਬਾਂਗਾ, ਦੋਵੇਂ ਬਿੰਦੀਆਂ ਲਾਉਣੀਆਂ। ਖੁਦਾਏ ਏਕ ਬੁੱਝ ਦੇਵਹੁ ਬਾਂਗਾ, ਇੱਥੇ ਵਿਸਰਾਮ ਹੈ।
ਬੁਰਗੂ ਬਰਫ
ਬੁਰਗੂ ਬਰਖੁਰਦਾਰ ਖਰਾ।
ਹਾਂ, ਬੁਰਗੂ, ਇੱਥੇ ਯਮਕ ਲਾ ਦੇਣੀ ਹੈ। ਬਾਰਖੁਰਦਾਰ, ਇਹ ਪਾਠ ਇਕੱਠਾ ਹੀ ਹੈ, ਬਾਰਖੁਰਦਾਰ ਵੱਖਰਾ ਨਹੀਂ ਕਹਿਣਾ। ਬਾਰਖੁਰ ਇਹਦੇ ਵਿੱਚ ਡੈਸ਼ ਦੇ ਕੇ ਦਾਰ ਨਾਲ ਬੋਲਣਾ, ਪਾਠ ਇਕੱਠਾ ਹੀ ਹੈ।
ਬਰਖੁਰਦਾ
ਬੁਰਗੂ ਬਾਰਖੁਰਦਾਰ ਖਰਾ।
ਹੱਕ ਹਲਾਲ ਬਖੋਰਹੁ ਖਾਣਾ।
ਹਾਂ, ਹਲਾਲ ਤੇ ਵਿਸਰਾਮ ਹੈ। ਹੱਕ ਹਲਾਲ ਬਖੋਰਹੁ ਖਾਣਾ।
ਦਿਲ ਦਰਿਆਉ ਧੋਵੋ ਮੈਲਾਣਾ।
ਹਲਾਲ ਤੇ
ਹਾਂਜੀ, ਦਿਲ ਦਰਿਆਵ ਧੋਵਹੁ ਮੈਂ ਲਾਣਾ।
ਪੀਰ ਪਛਾਣੈ ਭਿਸਤੀ ਸੋਈ, ਅਜਰਾਈਲ ਨਾ ਦੋਸ ਠਰਾ।
ਨਹੀਂ, ਦੋਜ ਠਰਾ, ਵੱਖਰਾ ਪਾਠ ਹੈ, ਦੋਸ ਨਹੀਂ ਹੈ।
ਦੋਜ ਠਰ।
ਪੀਰ ਪਛਾਣੈ ਭਿਸਤੀ ਸੋਈ, ਇੱਥੇ ਵਿਸਰਾਮ ਹੈ।
ਅਜਰਾਈਲ ਇੱਥੇ ਯਮਕ ਲਾ ਦੇਣੀ ਹੈ, ਅਜਰਾਈਲ ਨਹੀਂ ਕਹਿਣਾ, ਅਜਰਾਈਲ ਨਾ ਦੋਜ ਠਰਾ, ਵੱਖਰਾ ਵੱਖਰਾ ਬੋਲਣਾ, ਦੋਜ ਠਰਾ ਇਕੱਠਾ ਵੀ ਨਹੀਂ ਕਹਿ ਦੇਣਾ।
ਕਾਇਆ ਕਿਰਦਾਰ ਔਰਤ ਯਕੀਨਾ, ਰੰਗ ਤਮਾਸੇ ਮਾਨ ਹਕੀਨਾ। ਨਾ ਪਾਕ ਪਾਕ ਕਰ ਹਦੂਰ ਹਦੀਸਾ।
ਨਾ ਪਾਕ ਕਿਤੇ
ਨਾ ਪਾਕ ਵੱਖਰਾ ਨਹੀਂ ਕਹਿਣਾ, ਨਾਪਾਕ ਇਕੱਠਾ ਹੀ ਉਚਾਰਨ ਕਰਨਾ ਹੈ। ਨਾਪਾਕ ਇੱਥੇ ਯਮਕ ਲਾ ਦੇਣੀ ਹੈ, ਨਾਪਾਕ ਪਾਕ ਕਰ ਇੱਥੇ ਠਮਕ ਲੱਗੇਗੀ। ਹਦੂਰ ਹਦੀਸਾ ਇੱਥੇ ਵਿਸਰਾਮ ਹੈ। ਸਾਬਤ ਸੂਰਤ ਦਸਤਾਰ ਸਿਰਾ।
ਸਾਬਤ ਸੂਰਤ ਦਸਤਾਰ ਸਿਰਾ। ਮੁਸਲਮਾਨ ਮੋਮ ਦਿਲ ਹੋਵੈ।
ਹਾਂ, ਮੁਸਲਮਾਨ ਪਦ ਤੇ ਵਿਸਰਾਮ ਹੈ।
ਅੰਤਰ ਕੀ ਮਲ ਦਿਲ ਤੇ ਧੋਵੈ। ਦੁਨੀਆ ਰੰਗ ਨਾ ਆਵੈ ਨੇੜੈ।
ਨਹੀਂ, ਦੁਨੀਆ ਰੰਗ ਇੱਥੇ ਠਮਕ, ਨਾ ਆਵੈ ਨੀੜੈ ਇੱਥੇ ਵਿਸਰਾਮ ਹੈ।
ਦੁਨੀਆ ਰੰਗ ਨਾ ਆਵੈ ਨੇੜੈ, ਜਿਉ ਕੁਸਮ ਪਾਟ ਘਿਓ ਪਾਕ ਹਰਾ।
ਹਾਂ, ਜਿਉ ਕੁਸਮ ਪਾਟ ਇੱਥੇ ਠਮਕ, ਘਿਓ ਪਾਕ ਹਰਾ।
ਜਾ ਕਉ ਮਿਹਰ ਮਿਹਰ ਮਿਹਰਵਾਨਾ।
ਜਾ ਕੋ ਮਿਹਰ ਇੱਥੇ ਵਿਸਰਾਮ, ਮਿਹਰ ਮਿਹਰਵਾਨਾ।
ਸੋਈ ਮਰਦ ਮਰਦ ਮਰਦਾਨਾ। ਸੋਈ ਸੇਖ ਮਸਾਇਕ ਹਾਜੀ। ਸੋ ਬੰਦਾ ਜਿਸ ਨਜ਼ਰ ਨਰਾ। ਕੁਦਰਤ ਕਾਦਰ ਕਰਨ ਕਰੀਮਾ।
ਕੁਦਰਤ ਕਾਦਰ ਕਰਨ ਕਰੀਮਾ।
ਸਿਫਤ ਮੁਹੱਬਤ ਅਥਾਹ ਰਹੀਮਾ।
ਇਹ ਵੀ ਮੁਹੱਬਤ ਉਚਾਰਨ ਕਰਨਾ ਹੈ ਮੰਮੇ ਤੋਂ ਚੱਕ ਕੇ। ਸਿਫਤ ਮੁਹੱਬਤ ਅਥਾਹ ਰਹੀਮਾ।
ਹੱਕ ਹੁਕਮ ਸੱਚ ਖੁਦਾਇਆ, ਬੁਝ ਨਾਨਕ ਬੰਦ ਖਲਾਸ ਤਰਾ।
ਇਹ ਵੀ ਵਿਸਰਾਮ ਬੜਾ ਯਾਦ ਰੱਖਣ ਵਾਲਾ ਵਿਸਰਾਮ ਹੈ। ਹੱਕ ਹੁਕਮ ਇੱਥੇ ਠਮਕ ਹੈ। ਸੱਚ ਖੁਦਾਇਆ ਬੁੱਝ ਇੱਥੇ ਵਿਸਰਾਮ ਹੈ।
ਬੁੱਝ।
ਨਾਨਕ ਇੱਥੇ ਯਮਕ ਲਾ ਦੇਣੀ ਹੈ। ਬੰਦ ਖਲਾਸ ਤਰਾ, ਬੰਦ ਦੱਦੇ ਨਾਲ ਬੋਲਣਾ ਹੈ।